ਹੋਈ ਆ, ਕਿਸ ਤਰ੍ਹਾਂ ਜਿਹੜੇ ਨਹਿਰ ਦੇ ਵਿੱਚ ਜਿਹੜੇ ਡੁੱਬ ਗਏ?
ਇਹ ਜੀ ਇੱਥੇ ਪਿੰਡ ਹੈਗਾ ਭਾਰਥਵਾਲ, ਤਲਵੰਡੀ ਭਾਰਥਵਾਲ, ਰਣਜੀਤ ਸਿੰਘ ਉਰਫ ਰਾਣਾ ਸਰਪੰਚ ਹੈਗਾ ਇਹ ਆਪਣੇ, ਤੇ ਇਹ ਆਪਣੇ ਖੇਤਾਂ ਦੇ ਵਿੱਚ ਖਾਦ ਪਾਉਣ ਵਾਸਤੇ ਇਹਨਾਂ ਦੇ ਨਾਲ ਆਪਣੇ ਬੰਦੇ ਲੈ ਕੇ ਕਰਤਾਰ ਸਿੰਘ, ਮੱਖਣ ਸਿੰਘ, ਹਰਜੋਤ ਸਿੰਘ ਨੂੰ ਨਾਲ ਲੈ ਕੇ ਆਪਣੇ ਖੇਤਾਂ ਦੇ ਵਿੱਚ ਜਿਹੜਾ ਖਾਦ ਪਾ ਰਿਹਾ ਸੀ। ਕਰੀਬ ਸੱਤ ਕੁ ਵਜੇ ਨਾਲ ਸਰਪੰਚ ਨੇ ਮੁੜ ਕੇ ਬਾਅਦ ਦੇ ਵਿੱਚ ਉਹ ਨਹਿਰ ਦੇ ਵਿੱਚ ਨਹਾਉਣ ਵਾਸਤੇ ਆਇਆ। ਉਹ ਜਦੋਂ ਪੌੜੀਆਂ ਤੋਂ ਠਾਂ ਉਤਰਿਆ, ਉਹਦਾ ਪੈਰ ਸਲਿੱਪ ਹੋਣ ਕਰਕੇ ਉਹ ਜਿਹੜਾ ਨਹਿਰ ਦੇ ਵਿੱਚ ਰੁੜ ਗਿਆ। ਉੱਥੇ ਖਲੋਤੇ ਸਰਜੋਤ ਨੇ, ਜਦੋਂ ਸਰਜੋਤ ਨੇ ਆਵਾਜ਼ਾਂ ਮਾਰੀਆਂ ਨੂੰ ਕਹਿੰਦੇ ਵੀ ਸਰਪੰਚ ਰੁੜ ਗਿਆ, ਸਰਪੰਚ ਰੁੜ ਗਿਆ। ਉੱਥੇ ਕਰਤਾਰ ਤੇ ਮੱਖਣ ਜਿਹੜੇ ਨਾਲ ਖਾਦ ਪਾਉਂਦੇ ਸੀ, ਉਹ ਵੀ ਭੱਜ ਕੇ ਉੱਥੋਂ ਆ ਗਏ। ਜਦੋਂ ਉਹਨਾਂ ਨੇ ਆ ਕੇ ਵੇਖਿਆ ਸਰਪੰਚ ਰੁੜਨ ਡਿਆ, ਉਹਨਾਂ ਨੇ ਵੀ ਨਹਿਰ 'ਚ ਛਾਲਾਂ ਮਾਰੀਆਂ ਤੋ ਤਿੰਨੇ ਉਹ ਮੁੜ ਕੇ ਉਸ ਤੋਂ ਬਾਅਦ ਉਹ ਵੀ ਉੱਪਰ ਨਹੀਂ ਆਏ। ਤੇ ਸਰਜੋਤ ਨੇ ਵੀ ਕੋਸ਼ਿਸ਼ ਕੀਤੀ ਉਹਨੂੰ ਸਰਪੰਚ ਨੂੰ ਖਿੱਚਣ ਦੀ, ਪਰ ਉਹ ਨਹੀਂ। ਇਹ ਤਿੰਨੇ ਅੱਜ ਪਿੰਡ ਦੇ ਵਿੱਚ ਫਿਰ ਨਹਿਰ ਵਿਭਾਗ ਨਾਲ ਸਾਰਿਆਂ ਨਾਲ ਗੱਲਬਾਤ ਕਰਕੇ ਅਫਸਰਾਂ ਨਾਲ ਜਿਹੜਾ ਪਾਣੀ ਘੱਟ ਕਰਵਾਇਆ ਗਿਆ ਆ ਤੇ ਗੋਤਾਖੋਰ ਲਿਆ ਕੇ ਤੇ ਪਿੰਡ ਦੇ ਜਿਹੜੇ ਹੈਗੇ ਬੰਦੇ ਜਿਹੜੇ ਹੈਗੇ ਉਹਨਾਂ ਨੂੰ ਨਹਿਰ ਦੇ ਵਿੱਚ ਤਰੀਕੇ ਦੇ ਨਾਲ ਕਰਕੇ ਦੋ ਡੈੱਡ ਬੋਡੀ ਸਾਨੂੰ ਜਿਹੜੀਆਂ ਹੁਣ ਤੱਕ ਜਿਹੜੀਆਂ ਕਵਰ ਹੋ ਚੁੱਕੀਆਂ। ਕਰਤਾਰ ਸਿੰਘ ਤੇ ਮੱਖਣ ਸਿੰਘ ਦੀ ਜਿਹੜੀ ਡੈੱਡ ਬੋਡੀ ਜਿਹੜੀ ਸਾਨੂੰ ਮਿਲ ਚੁੱਕੀ ਆ। ਅਜੇ ਰਣਬੀਰ ਸਿੰਘ ਸਰਪੰਚ ਦੀ ਜਿਹੜੀ ਡੈੱਡ ਬੋਡੀ ਉਹ ਨਹੀਂ ਲੱਭ ਰਹੀ। ਉਹਦੇ ਵਾਸਤੇ ਵੀ ਜਿਹੜੇ ਆ ਦੋ ਗੋਤਾਖੋਰ ਜਿਹੜੇ ਲੱਗੇ ਆ ਤੇ ਉਸ ਦੇ ਮੁਤਾਬਕ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।